ਦਾ ਬਕੂਆ ਸੀ ਆਰਤੀ ਚਾਂਦ ਦੇ ਗਲੇ ਜਿਹੜੇ ਇੱਕ ਬੋਰੀ ਦੇ ਵਿੱਚ লাশ ਸੜ ਕੇ ਪਾੜੇਗੇ ਸੀ ਉਹ ਅਸੀਂ ਸਾਡੀ ਪੁਲਿਸ ਤੇ ਬੜੀ ਕਾਟ ਵਿੱਚ ਆਮ ਲੋਕਾਂ ਦਾ ਵੀ ਬੜਾ ਸਮਰਥਨ ਰਿਹਾ ਬੜੇ ਅਲਰਟ ਸੀਗੇ ਉਹ ਉਹਨਾਂ ਨੇ ਰਿਪੋਰਟ ਇਮੀਡੀਟਲੀ ਕਰਤੀ ਤੇ ਸਾਡੀ ਪੁਲਿਸ ਨੇ ਵੀ 4 ਘੰਟਿਆਂ ਜੀ ਉਹ ਟ੍ਰੇਸ ਕਰ ਲਿਆ ਇਹ ਲੜਕੀ ਦਾ ਨਾਮ ਹੈਗਾ 25 ਸਾਲ ਦੀ ਹੈ ਰੇਸ਼ਮਾ ਤੇ ਇਹਦੇ ਸੱਸ ਤੇ ਸਹਰਾ ਸਹਰਾ ਇਹਦਾ ਹੈਗਾ ਕ੍ਰਿਸ਼ਨ ਤੇ ਦੁਦਾਰੀ ਇਹਦੀ ਸੱਸ ਐ ਇਹਨਾਂ ਨੂੰ ਫਿਲਮ ਦੇ ਕਰੈਕਟਰ ਤੇ ਸ਼ੱਕ ਸੀਗਾ ਤੇ ਇੱਕ ਰਾਤ ਪਹਿਲਾਂ ਜਿਹੜਾ ਕਿ ਪਰਸੋਂ ਰਾਤ ਨੂੰ ਇਹ ਜਦੋਂ ਥੋੜਾ ਲੇਟ ਆਈ ਤੇ ਇੱਕਦਮ ਥਿਸ ਇਜ਼ ਵਾਟ ਦੇ ਦੇ ਕੇ ਰੋਜ਼ ਲੇਟ ਆਉਂਦੀ ਸੀ ਇਸ ਕਰਕੇ ਇਹਨਾਂ ਨੇ ਫਿਰ ਉਹਨਾਂ ਦੇ ਆਪਸ ਝੜਪ ਹੋਈ ਤੇ ਸੱਸ ਨੇ ਬੜੀ ਤੇ ਸਹੁਰੇ ਨੇ ਦਾ ਗਲਾ ਦਬਾ ਕੇ ਇਹਨੂੰ ਮਾਰਤਾ ਸੀ ਤੇ ਅਗਲੇ ਦਿਨ ਸਵੇਰ ਇਹਨਾਂ ਨੇ ਇੱਕ ਪਿੰਡ ਦਾ ਸੀਗਾ ਅਜੀਬ ਮਾਰਦਾ ਉਹ ਮਾਰਿੰਗ ਤੇ ਇਹਨਾਂ ਨੇ ਬੁਲਾ ਲਿਆ ਮਾਰਨਿੰਗ ਬੁਲਾ ਕੇ ਉਹਨਾਂ ਨੇ ਮਾਰਨਿੰਗ ਬੁਲਾ ਕੇ ਉਹਨੂੰ ਲੈ ਕੇ ਆਮ ਦੀ ਇੱਕ ਇਹ ਬੋਰੀ ਐ ਸੀ ਸਿੱਟ ਕੇ ਆਣੀ। ਤੋਂ ਉਹ ਥੋੜੀ ਸਿੱਟਣ ਦੇ ਬਹਾਨੇ ਫਿਰ ਇਹ ਲੈ ਕੇ ਜਾ ਰਹੇ ਸੀ। ਤੇ ਉਹਦੋਂ ਪੁਲਿਸ ਦਾ ਨਾਕਾ ਦੇਖ ਕੇ ਇਹ ਉੱਥੇ ਪਾਸੇ ਨਹੀਂ ਮੁੜ ਪੇ ਤੇ ਰੌਂਗ ਕਰਦੇ ਆ ਇਹ ਆਪਣਾ ਸੁਨੀਲ ਤੋਂ। ਪੰਡਿਆ ਤੇ ਬਾਕੀ ਸਾਡੀ ਫੋਰਸ ਨੇ ਡੀ.ਸੀ. ਕੋਲੋਂ ਜੀਓ ਸੁਪਰ ਦੇ ਬਾਕੀ ਨੇ بڑا ਉਸਤਾਦੀ ਨਾਲ ਕੰਮ ਕੀਤਾ ਤੇ ਇਹ 4 ਘੰਟਿਆਂ ਦੀ ਅਦੀ ਫੇਸ ਕਰ ਲਿਆ ਸਾਡੇ ਤਿੰਨੇ ਜਿਹੜੇ ਮੁਰਜਨ ਹੈ ਇਹ ਗ੍ਰਿਫਤਾਰ ਹਨ ਪਤੀ ਇਹਦਾ ਲਖਨਊ ਰਹਿੰਦਾ ਹੈ ਪਤੀ ਇਹਦਾ ਲਖਨਊ ਰਹਿੰਦਾ ਹੈ ਇਹ ਨਹੀਂ ਪਹਿਲਾਂ ਰਹਿੰਦੀ ਸੀ ਪਰ ਇਹ ਉਹਨਾਂ ਦਾ ਵਾਪਸ ਥੋੜਾ ਚੱਲਦਾ ਰਹਿੰਦਾ ਸੀਗਾ ਤੇ ਪਤੀ ਦਾ ਨਾਮ ਹੈ ਗੁਰਿੰਦਰ ਵਰਗਿੰਦਰ ਆਰਵਿੰਦਰ ਸਰ ਬੱਚੇ ਇਹ ਆਪਣਾ ਮਕਲਾਣਾ ਨਾ ਕਬੀੜੀ ਦੀ ਇੱਥੇ ਰਹਿੰਦੀ ਅਰਵਿੰਦਰ ਦੀ ਕਬੀੜੀ ਹੈਗੀ ਇਹਨਾਂ ਦਾ ਆਪਣਾ ਮਕਲਾਣਾ ਨਾ ਕਰਾਇਆ ਤੇ ਇੱਕ ਰਾਹੀ ਤੇ ਹੈ ਵੈਰੀਫਿਕੇਸ਼ਨ वगैरह ना ਕੋਈ ਹੋਈ ਸੀ ਮੈਰੀ ਪੇਸੇ ਚੈੱਕ ਕਰਦੇ ਕੋਈ ਨਹੀਂ ਕੋਈ ਮਰਡਰ ਕਿੱਥੇ ਕਿਹੜੀ ਜਗ੍ਹਾ ਤੇ ਕੋਈ ਘਰ ਉਸ ਤੇ ਬੰਦ ਹੀ ਨਹੀਂ ਸੀ ਕਰੈਕਟਰ ਤੇ ਸ਼ੱਕ ਕਰਦੇ ਸੀ ਉਹਦੇ ਤੇ ਹੈਕ ਕਰੇ ਕਰੇ ਜਦੋਂ ਮਹਾਰਾਜਨਗਰ ਸਰ ਅਜੇ ਨੂੰ ਇਹਨਾਂ ਨੂੰ ਕੋਈ ਮਤਲਬ ਲਾਲਚ ਦਿੱਤਾ ਸੀਗਾ ਜਾਂ ਕੀ ਮਤਲਬ ਨਾਲ ਨਾਲ ਚ ਉਹਨੂੰ ਪਤਾ ਹੀ ਨਹੀਂ ਸੀ ਕਿ ਨਾ ਅਜੇ ਨੂੰ ਅਜੇ ਨੂੰ ਉਹ ਤਾਂ ਇਹੀ ਕਹਿ ਰਿਹਾ ਕਿ ਮੈਨੂੰ ਪਤਾ ਨਹੀਂ ਸੀ ਅੰਬ ਅੰਬ ਦਾ ਤੇ ਕਹਿ ਕੇ ਆ ਰਿਹਾ ਸੀਗਾ ਤੇ ਉਹਨੂੰ ਹਸਾਲ ਨਾਲੋਂ ਤਾਂ ਹੀ ਉਹਨੂੰ ਕਹਿ ਰਿਹਾ ਸੀ ਕਿ ਸਬਜ਼ੀ ਮੰਡੀ ਵੱਲ ਲੈ ਕੇ ਜਾਣਾ ਸਬਜ਼ੀ ਪਤਾ ਨਹੀਂ ਸੀ ਕਿ ਦੇਖ ਉਹ ਡਾਰਕ ਹਾਂ ਆਹੋ ਤੋਂ ਪਹੁੰਚਦਾ ਸਾਡੇ ਲਈ ਉਹ ਵੀ ਮਜ਼ੇਮੈਂ ਪਰ ਮੈਂ ਤਾਂ ਨਹੀਂ ਦੱਸ ਰਹੇ ਕਿ ਉਹ ਜਿਹੜਾ ਉਹ ਕਹਿੰਦਾ ਜੀ ਮੈਨੂੰ ਪਤਾ ਨਹੀਂ ਬਸ ਤੈਨੂੰ ਮੈਂ ਲੱਗਦਾ ਨਹੀਂ ਕਿ ਜਿੰਦਾ ਪਹਿਲਾਂ ਅੰਮ੍ਰਿਤ ਚ ਲਾਹ ਲੁੱਟ ਕੇ ਜੀ ਪਰਵਾਸੀ ਕਿ ਹੁਣ ਇੱਕ ਇਦਾਂ ਦੀ ਬਾਤ ਆਉਂਦੀ ਹੈ ਜਿੱਦਾਂ ਹੁਣ ਡਰ ਹੈ ਕਿ ਲੈਣ ਦੇ ਆਪ ਦੇ ਫਰੰਦਰ ਦੇ ਬਾਰੇ ਕਿ ਜਿਹਨੂੰ ਜੁਰੀ ਹੈ ਵੈਰੀਫਿਕੇਸ਼ਨ ਦਾ ਜੁਰੀ ਹੈ ਹੀ ਤਾਂ ਸਾਰਿਆਂ ਨੂੰ ਅਸੀਂ इवन ਜਿਹੜੇ 락 ਕਰ ਵੀ ਰੱਖਦੇ ਹਾਂ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਸਕਾਰ ਦੇਣਾ ਚਾਹੀਦਾ ਹੈ। ਮਹੀਨ ਸਾਡੀ ਜਲਦੀ ਰਹਿੰਦੀ ਜੀ ਸਮਾਰਗੀ। ਥੈਂਕ ਯੂ ਸਰ ਜੀ।